ਫੋਟੋ ਆ ਜਾਏ।
ਨਹੀਂ, ਨਹੀਂ, ਪੁੱਛ ਲੈ ਮਾੜਾ ਜਿਹਾ, ਬੋਲ ਕੇ ਅੰਕਲ ਨੂੰ ਪੁੱਛ ਮਾੜਾ ਜਿਹਾ, ਨੇੜੇ ਆ ਜਾ।
ਪ੍ਰਧਾਨ ਸਾਹਿਬ ਜੀ, ਸਾਡੇ ਵਿੱਚ ਇਸ ਟਾਈਮ ਕਿਸਾਨ ਯੂਨੀਅਨ ਦੇ ਪ੍ਰਧਾਨ ਜੋ ਕਿ ਮੌਜੂਦ ਨੇ, ਉਹ ਦੱਸਦੇ ਨੇ ਵੀ ਘੱਗਰ ਦੀ ਸਥਿਤੀ ਕੀ ਹੈ। ਪ੍ਰਧਾਨ ਸਾਹਿਬ ਜੀ, ਦੱਸਿਓ ਮਾੜੀ ਜਿਹੀ ਘੱਗਰ ਦੀ ਸਥਿਤੀ ਇਸ ਟਾਈਮ।
ਘੱਗਰ ਬਹੁਤ ਜ਼ਿਆਦਾ ਚੜ੍ਹਿਆ ਹੋਇਆ ਹੈ, ਬਹੁਤ ਜ਼ਿਆਦਾ। ਤੇ ਇਹ ਇੱਧਰ ਜਿਹੜਾ ਬੰਨ੍ਹ ਆ, ਇਹਦੇ ਵਿੱਚ ਵੀ ਤਾਂ ਦੇਖੋ ਤਰੇੜਾਂ ਆ ਰਹੀਆਂ ਨੇ। ਜੇ ਥੈਲੇ ਨਾ ਹੁੰਦੇ ਤਾਂ ਇਹ ਪਾਣੀ ਕਰਕੇ ਜ਼ਿਆਦਾ ਨੁਕਸਾਨ ਕਰਦਾ। ਪਰ ਹੁਣ ਵੀ ਜਿਹੜਾ ਧਰਮੇੜੀ ਪਿੰਡ ਦੇ ਵਿੱਚ ਨੁਕਸਾਨ ਹੋਇਆ ਹੈ, ਇਹਦਾ ਅਸੀਂ ਹੁਣ ਡੀਸੀ ਨੂੰ ਮਿਲਾਂਗੇ ਇੱਕ ਦਿਨ। ਜਿਹੜੇ ਭਰਾਵਾਂ ਦਾ ਨੁਕਸਾਨ ਹੋਇਆ ਹੈ, ਉਹਨਾਂ ਦੇ ਨੁਕਸਾਨ ਦਾ ਉਹਨਾਂ ਤੋਂ ਮੁਆਵਜ਼ਾ ਮਿਲੇ। ਤੇ ਜਿਹੜਾ ਜਿੱਥੇ ਆ ਹੁਣ ਪ੍ਰਸ਼ਾਸਨ ਨੇ ਕਿਤੇ ਥੈਲੇ ਥੁੱਲੇ ਲਾਏ ਨਹੀਂ, ਇਹਦੇ 'ਚ ਬੰਨ੍ਹ ਦੇ ਵਿੱਚ ਤਰੇੜਾਂ ਆ ਰਹੀਆਂ ਨੇ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਵੀ ਕਹਿੰਦੇ ਹਾਂ ਵੀ ਜਿੱਥੇ ਤਰੇੜਾਂ ਆਈਆਂ ਨੇ, ਉੱਥੇ ਫਿਰ ਆ ਕੇ ਮਿੱਟੀ ਲਾਉਣ ਦੀ ਖੇਚਲ ਕਰਨ। ਤੇ ਪੱਥਰ ਇੱਥੇ ਸਿਰੇ ਤੱਕ ਪੱਕਾ ਹੋ ਜੇ ਨਾ, ਜੇ ਇੱਥੋਂ ਜੇ ਬੰਨ੍ਹ ਪੱਕਾ ਹੋ ਜੇ ਤਾਂ ਇੱਥੇ ਧਰਮੇੜੀ ਪਿੰਡ ਦਾ ਨੁਕਸਾਨ ਨਹੀਂ ਹੁੰਦਾ। ਤੇ ਉਹ ਜਿਹੜੀ ਮੀਆਂਪੁਰ ਵਾਲਾ ਚੋਲਾ ਹੈ, ਉਹਦੇ ਨਾਲ ਪਿੰਡ ਦਾ ਬਹੁਤ ਨੁਕਸਾਨ ਜ਼ਿਆਦਾ ਹੋਇਆ ਹੈ। ਉਹਦੇ ਕਰਕੇ ਅਸੀਂ ਇੱਕ ਦਿਨ ਡੀਸੀ ਨੂੰ ਮਿਲਾਂਗੇ ਤੇ ਜਿਹੜੇ ਭਰਾਵਾਂ ਦਾ ਨੁਕਸਾਨ ਹੋਇਆ, ਉਹਨਾਂ ਨੂੰ ਜਿਹੜਾ ਮੁਆਵਜ਼ਾ ਦਿੱਤਾ ਜਾਵੇ।
ਮੈਂ ਦੱਸਣਾ ਚਾਹੁੰਦਾ, ਮੇਰੇ ਪ੍ਰਧਾਨ ਸਾਹਿਬ ਨੇ ਗੱਲ ਕੀਤੀ ਹੈ, ਜ਼ਿਲ੍ਹਾ ਪ੍ਰਧਾਨ ਸਾਡਾ ਸੁਖਵਿੰਦਰ ਸਿੰਘ ਤੁੱਲੇਵਾਲ, ਮੈਂ ਨਿਸ਼ਾਨ ਸਿੰਘ, ਜਥੇਬੰਦੀ ਸਕੱਤਰ ਜ਼ਿਲ੍ਹਾ। ਮੈਂ ਇਹ ਪੁੱਛਣਾ ਚਾਹੁੰਦਾ ਪੰਜਾਬ ਸਰਕਾਰ ਨੂੰ, ਚਾਹੇ ਜਿਹੜਾ ਇਹ ਅੱਜ ਤਾਂ ਹੁਣ ਤਾਂ ਕੁਝ ਬਣ ਨਹੀਂ ਸਕਦਾ, ਪਾਣੀ ਚੜ੍ਹ ਗਿਆ। ਇਦੂੰ ਪਹਿਲਾਂ ਜਦੋਂ ਕਰਸਾਹ ਹੁੰਦੀ ਹੈ, ਮੈਂ ਕਹਿੰਦਾ ਮਾਨਕਾ ਤੋਂ ਜਿੱਥੇ ਹੱਦ ਹੈ ਸਾਡੀ ਬੋਬਰ ਤੋਂ ਲੱਗ ਕੇ ਤੋੜ ਇੱਧਰ ਹਰਿਆਣੇ ਦੀ ਹੱਦ ਤੱਕ 5-5 ਫੁੱਟ ਦਾ ਬੰਨ੍ਹ ਕੰਢੇ ਤੇ ਲੱਗ ਜੇ, ਇਹਦੇ ਨਾਲ ਨਾਲ ਤੋੜ ਪੱਥਰ ਲੱਗਣ, ਪੱਥਰ ਲੱਗ ਕੇ ਜਾਲੀ ਲੱਗੇ। ਤਾਂ ਅਸੀਂ ਇਹ ਇੱਕ ਦੂਜੀ ਮੰਗ ਇਹ ਕਰਨੇ ਆ, ਜਿਵੇਂ ਅੱਗੇ ਨਵੇਂ ਗਾਉਂ ਕੋਲ ਜਾ ਕੇ ਘੱਗਰ ਚ ਪੈਂਦਾ ਜੰਬੋ ਚੋਆ ਜਿਹਨੂੰ ਕਹਿੰਦੇ ਨੇ, ਜੰਬੋ ਚੋਆ ਕਹਿੰਦੇ ਨੇ ਉਹਨੂੰ, ਉਹ ਉੱਥੇ ਜਾ ਕੇ ਫੱਟੇ ਲੱਗੇ ਹੋਏ ਨੇ। ਇਸੇ ਤਰ੍ਹਾਂ ਇੱਥੇ ਫੱਟੇ ਲੱਗੇ ਚਾਹੀਦੇ ਨੇ। ਜਿਹੜੇ ਨਹਿਰ ਦਾ ਪੁਲ ਏ, ਇਹਨੂੰ ਹਰਿਆਣਾ ਸਰਕਾਰ ਤੇ ਪੰਜਾਬ ਸਰਕਾਰ, ਇਹ ਨਹਿਰ ਤਾਂ ਚੱਲਣੀ ਨਹੀਂ। ਹੁਣ ਉਹ ਨਹਿਰ ਤੋੜ ਕੇ ਥੱਲਿਓਂ ਦੀ ਕਰੇ, ਜੇ ਨਹੀਂ ਕਰਦੀ ਤਾਂ ਇਹਦੇ ਵਿੱਚ ਪਾਣੀ ਤਾਂ ਛੱਡੇ, ਸਾਡਾ ਕੁਝ ਤਾਂ ਫਾਇਦਾ ਹੋਵੇ ਨਹਿਰ ਦਾ। ਜੇ ਇਹਨਾਂ ਨੂੰ ਪੰਜਾਬ ਗੌਰਮਿੰਟ ਜਾਂ ਕਿਤੇ ਪਾਣੀ ਨਹੀਂ ਮਿਲਦਾ, ਉਹ ਨਹਿਰ ਇਹਨਾਂ ਬਣਾ ਕੇ ਅੱਗੇ ਚਾਲੂ ਕਰਨ, ਉਹਦੇ ਵਿੱਚ ਪਾਣੀ ਛੱਡਣ। ਘੱਟੋ ਘੱਟ ਇੱਥੇ ਜੇ ਅੱਜ ਵੀ ਉਹ 'ਚ ਪਾਣੀ ਛੱਡਦੇ, ਸਾਡਾ 2 ਫੁੱਟ ਪਾਣੀ ਲਹਿੰਦਾ ਹੈ। ਸਾਡੇ ਘਰਾਂ ਦਾ ਤੇ ਸਾਡੇ ਪਿੰਡ ਦਾ ਅੱਧਾ ਰਕਬਾ ਮਰ ਚੁੱਕਿਆ ਹੁਣ ਤੱਕ।
ਇਸ ਟਾਈਮ ਤੁਹਾਡੇ ਪਿੰਡ ਦੀ ਕਿੰਨਾ ਰਕਬਾ ਮਰ ਚੁੱਕਿਆ ਜੀ?
ਸਾਡੇ ਪਿੰਡ ਦਾ ਮਤਲਬ 950 ਸਾਰਾ ਹੀ ਰਕਬਾ, ਜਿਹਦੇ ਵਿੱਚੋਂ 600-700 ਰਕਬਾ ਡੁੱਬ ਗਿਆ।
ਠੀਕ ਹੈ, ਧੰਨਵਾਦ ਜੀ।